ਧਿਆਨ ਚ ਬੰਦਾ ਆਇਆ ਸੀਗਾ ਜਿਹੜਾ ਕਿ ਇੱਕ ਰੈਕੇਟ ਆਪਰੇਟ ਕਰ ਰਿਹਾ ਸੀਗਾ ਬੱਚੀਆਂ ਨੂੰ ਬਹਿਲਾ ਫਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ ਉਹ ਇੱਕ ਵੇੜੇ ਦੇ ਵਿੱਚ ਰਹਿੰਦਾ ਸੀਗਾ ਉਹ ਵੇੜੇ ਦੇ ਵਿੱਚ ਇੱਕ ਹੋਰ ਬੱਚੀ ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ ਉਹਨੂੰ ਉਹ ਬਹਿਲਾ ਫਸਲਾ ਕੇ ਜਿਹੜਾ ਵੈ ਕਿਧਰੇ ਲੈ ਗਿਆ ਵੈ ਉਹ ਬੰਦਾ ਉਸ ਤੋਂ ਬਾਅਦ ਇਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵੱਸ ਗਿਆ ਉਤਾਰ ਕਰ ਲਿਆ ਵਾ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾਫ ਉਸਲਾ ਕੇ ਲੈ ਗਿਆ ਸੀਗਾ ਉਹਦੇ ਤੋਂ ਰਿਕਵਰ ਕਰ ਲਿੱਤੀਆਂ ਵਈਆਂ ਨੇ ਤੇ ਇਹਦੇ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵਾ ਬਹਿਲਾਫ ਉਸਲਾ ਕੇ ਲੈ ਗਿਆ ਸੀਗਾ ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵਾ ਲੈ ਕੇ ਆਇਆ ਸੀਗਾ ਦੂਜੀ ਜਿੱਦਾਂ ਕੀ ਮੈਂ ਦੱਸਿਆ ਡਿਵੀਜ਼ਨ ਨੰਬਰ 8 ਦੇ ਏਰੀਆ ਦੇ ਵਿੱਚ ਇੱਕ ਵੇੜਾ ਵਾ ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ ਇੱਕ ਹੀ ਕਰਦਾ ਸੀਗਾ ਉਹਨਾਂ ਨੂੰ ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਉਂਗਾ ਮੈਂ ਤੁਹਾਨੂੰ ਟਿੱਕੀ ਖਿਲਾਉਂਗਾ ਮੈਂ ਤੁਹਾਨੂੰ ਸਮੋਸੇ ਖਿਲਾਉਂਗਾ ਤੇ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਉਹ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀ ਸ਼ਰਮ ਵੀ ਕਰਦਾ ਸੀ ਉਹੀ ਗੱਲ ਸਾਡੇ ਸਾਹਮਣੇ ਆਈ ਹੈ ਜੀ ਬੱਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ ਉਹਦੇ ਵਿੱਚ ਵੀ ਆਈ ਹੈ ਜਿਹਦੇ ਕਰਕੇ ਅਸੀਂ ਇਹਦੇ ਵਿੱਚ ਬਾਕਸੋ ਐਕਟ ਤੇ ਜਿਹੜਾ ਅਦਰ ਬੋਡੀਲੀ ਆਫੈਂਸਸ ਨੇ ਜਿਹੜੇ ਵੀ ਐਨਐਸ ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ ਉਹ ਇਹ ਲੜਕੀਆਂ ਤੋਂ ਇਹ ਕੰਮ ਕਰਵਾਉਂਦਾ ਸੀਗਾ ਉਹ ਤੋਂ ਘਰ ਦੇ ਕੰਮ ਸਫਾਈ ਬਾਕੀ ਸਾਰੀਆਂ ਚੀਜ਼ਾਂ ਕਰਵਾਉਂਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸਾਲਟ ਤੇ ਸੈਕਸ਼ੂਅਲ ਅਸਾਲਟ ਵੀ ਕੀਤਾ ਬਿਲਕੁਲ ਦੇ ਨੂੰ ਬੜੇ ਹੀ ਬੋਲੋ ਥੋੜਾ ਜਿਹਾ ਇੱਧਰ ਨਿੱਕੇ ਥੋੜਾ ਐਕਸ਼ਨ ਕਰਾ ਕੇ ਇੱਕ ਵਾਰ ਪੂਰਾ ਮਾਮਲਾ ਜੋ ਅਰਬੀ ਪਕੜਾ ਹੈ ਸਿੱਖ ਦੀ ਬੱਚੀ ਬ੍ਰਾਹਮਣ ਹੋਈ ਹੈ ਇਹ ਬੱਚੀ ਨੂੰ ਕਿਵੇਂ ਕਿਡਨਾਪ ਕਰਕੇ ਕਹਾਂ ਲੈ ਜਾਤਾ ਦਾ ਕੀ ਕਰਤਾ ਦੇਖੋ ਜੀ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ਏਡੀਸੀਪੀ ਸਿਟੀ 1 ਜੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡੀ ਕਨਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਤਹਿਤ ਜਿਹੜਾ ਵਹ ਸਾਡੇ ਇੱਕ ਧਿਆਨ ਚ ਬੰਦਾ ਆਇਆ ਸੀਗਾ ਜਿਹੜਾ ਕੀ ਇੱਕ ਰੈਕੇਟ ਆਪਰੇਟ ਕਰ ਰਿਆ ਸੀਗਾ ਬੱਚੀਆਂ ਨੂੰ ਬਹਿਲਾ ਫਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ पांडे ਨਾਮ ਦਾ ਇੱਕ ਬੰਦਾ ਜਿਹੜਾ ਉੱਤਰ ਪ੍ਰਦੇਸ਼ ਨੂੰ ਬਿਲੋਂਗ ਕਰਦਾ ਵਾ ਉਹ ਇੱਕ ਵੇੜੇ ਦੇ ਵਿੱਚ ਰਹਿੰਦਾ ਸੀਗਾ ਉਹ ਵੇੜੇ ਦੇ ਵਿੱਚ ਇੱਕ ਹੋਰ ਬੱਚੀ ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ ਉਹਨੂੰ ਉਹ ਬਹਿਲਾ ਫਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵੈ ਉਹਦੀ ਐਫਆਈਆਰ ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਬਟ ਉਹ ਵਿੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ ਉਹ ਬੰਦਾ ਉਸ ਤੋਂ ਬਾਅਦ ਇਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵੱਸ ਗਿਆ ਤੇ ਸਾਨੂੰ ਇਹ ਦੱਸਦਿਆਂ ਹੋਏ ਆ ਖੁਸ਼ੀ ਵੀ ਹੈ ਤੇ ਐਟ ਦ ਸੇਮ ਟਾਈਮ ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਆ ਕਿ ਸਾਡੀ ਐਸ ਐਚਓ ਡਿਵੀਜ਼ਨ ਨੰਬਰ 8 ਦੀ ਟੀਮ ਨੇ ਬੜੀ ਹੀ ਮੁਸ਼ਤਿਹਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬੇਹਲਾਫ ਉਸਲਾ ਕੇ ਲੈ ਗਿਆ ਸੀਗਾ ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵੈ ਗ੍ਰਿਫਤਾਰ ਕਰ ਲਿਆ ਗਿਆ ਵੈ ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏਗੀ ਟੋਟਲ ਅਭੀ ਤੱਕ ਕਿੰਨੀਆਂ ਲੜਕੀਆਂ ਨੂੰ ਇਸੇ ਬਹਿਲਾਫਸ ਲੱਗ ਲਿਆਤਾ ਔਰ ਇਹ ਕਿਵੇਂ ਬਹਿਲਾਫਸ ਲੱਗ ਲਿਆਤਾ ਕੀ ਕਰਤਾ-ਕਿਆ ਕਰਤਾ ਮਾਲ ਲਿਆਤਾ ਸੋ ਇਹ ਟੋਟਲ ਹੁਣ ਤੱਕ ਜੀ 3 ਲੜਕੀਆਂ ਨੂੰ ਜਿਹੜਾ ਵੈ ਬਹਿਲਾਫਸ ਲਾ ਕੇ ਲੈ ਗਿਆ ਸੀਗਾ ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵੈ ਲੈ ਕੇ ਆਇਆ ਸੀਗਾ ਦੂਜੀ ਜਿੱਦਾਂ ਕੀ ਮੈਂ ਦੱਸਿਆ ਡਿਵੀਜ਼ਨ ਨੰਬਰ 8 ਦੇ ਏਰੀਆ ਦੇ ਵਿੱਚ ਇੱਕ ਵੇੜਾ ਵੈ ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ ਇਹ ਕੀ ਕਰਦਾ ਸੀਗਾ ਉਹਨਾਂ ਨੂੰ ਜਿੱਦਾਂ ਕੀ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਉਂਗਾ ਮੈਂ ਤੁਹਾਨੂੰ ਟਿੱਕੀ ਖਿਲਾਉਂਗਾ ਮੈਂ ਤੁਹਾਨੂੰ ਸਮੋਸੇ ਖਿਲਾਉਂਗਾ ਤੇ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਮੈਂ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀਗਾ ਦੁਸ਼ਰਮ ਵੀ ਕਰਦਾ ਸੀ ਉਹ ਵੀ ਗੱਲ ਸਾਡੇ ਸਾਹਮਣੇ ਆਈ ਹੈ ਜੀ ਬੱਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ ਉਹਦੇ ਵਿੱਚ ਵੀ ਆਈ ਹੈ ਜਿਹਦੇ ਕਰਕੇ ਅਸੀਂ ਇਹਦੇ ਵਿੱਚ ਪੌਕਸੋ ਐਕਟ ਤੇ ਜਿਹੜਾ ਅਦਰ ਬਾਡੀਲੀ ਆਫੈਂਸਸ ਨੇ ਜਿਹੜੇ ਬੀਐਨਐਸ ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ ਔਰ ਉਸਮੇ ਅ ਐਸਾ ਕੀ ਹੈ ਕਿ ਇਹ ਸੰਕਤੀ ਹੈ ਕਿ ਇਹ ਜਾਣੂਜ ਕਿਉਂ ਐਸਾ ਕਰਤਾ ਤਾਂ ਕੀ ਇਸਕਾ ਮੋਟਿਵ ਕੀ ਹੋ ਰਿਹਾ ਜੀ ਉਹ ਮੋਟਿਵ ਉਹਨ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਕਿ ਇਹ ਇਦਾਂ ਕਿਉਂ ਕਰ ਰਿਹਾ ਸੀਗਾ ਬਟ ਮੁੱਢਲੇ ਤੌਰ ਤੇ ਇਹੀ ਲੱਗਦਾ ਹੈ ਕਿ ਇਹ ਸ਼ਾਇਦ ਜਿਹੜੇ ਥੋੜੇ ਜੇ ਦਿਮਾਗੀ ਤੌਰ ਤੋਂ ਉਦਾਂ ਦੇ ਬੰਦੇ ਹੁੰਦੇ ਆ ਉਹੀ ਇਦਾਂ ਦੀ ਚੀਜ਼ਾਂ ਨੂੰ ਇੰਜਾਮ ਦੇ ਸਕਦੇ ਆ ਤੇ ਬਾਕੀ ਤਫਤੀਸ਼ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਏਗੀ ਦੇਖਣੇ ਵਿੱਚ ਇਹ ਵੀ ਹੈ ਕਿ ਇਹ ਲੜਕੀਆਂ ਕੇ ਬਾਤ ਤਾਂ ਕਾਟ ਦਿੱਤਾ ਦਾ ਬਾਤ ਵੀ ਉਹਨੇ ਕਾਟ ਦਿੱਤੀ ਮੈਂ ਮੇਰੇ ਪਰਿਵਾਰਿਕ ਸਦੱਸੇ ਨਾਲ ਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਇਸ ਲੜਕੀਆਂ ਕੇ ਬਾਤ ਤਾਂ ਕਾਟ ਦਿੱਤੀ ਇਸਨੇ ਔਰ ਇਸੇ ਮਾਰਤਾ ਪੀੜਤਾ ਵੀ ਤਾਂ ਇਹਨੂੰ ਔਰ ਗਲਤ ਕੰਮ ਵੀ ਕਰਤਾ ਦਾ ਔਰ ਕੰਮ ਕਰਵਾਤਾ ਵੀ ਤਾਂ ਲੋਕੋ ਕੇ ਫਤੀਸ਼ ਦੇ ਵਿੱਚ ਇਹ ਸਾਹਮਣੇ ਆਏਗਾ ਜੀ ਮੁੱਢਲੇ ਤੌਰ ਤੇ ਜਾਣਕਾਰੀਆਂ ਜਿਹੜੀਆਂ ਆ ਰਹੀਆਂ ਉਹ ਇਹ ਹੈ ਕਿ ਲੜਕੀਆਂ ਨੂੰ ਇਹ ਲੜਕੀਆਂ ਤੋਂ ਇਹ ਕੰਮ ਕਰਵਾਦਾ ਸੀਗਾ ਉਹ ਤਾਂ ਘਰ ਦੇ ਕੰਮ ਸਫਾਈ ਬਾਕੀ ਸਾਰੀਆਂ ਚੀਜ਼ਾਂ ਕਰਵਾਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸਾਲਟ ਤੇ ਸੈਕਸ਼ੂਅਲ ਅਸਾਲਟ ਵੀ ਕਰਦਾ ਸੀ ਬਿਲਕੁਲ ਖੁਦ ਕੀ ਕਰਦਾ ਸੀ ਖੁਦ ਹੀ ਕਰਦਾ ਸੀ ਕਰਦਾ ਖੁਦ ਇਹ ਲੇਬਰ ਜੋਬ ਹੀ ਕਰਦਾ ਸੀ ਇੱਥੇ ਜਦੋਂ ਜਲੰਧਰ ਸੀਗਾ ਉੱਥੇ ਕਿਤੇ ਪਸ਼ੂਆਂ ਦੇ ਲੱਗਿਆ ਹੋਇਆ ਸੀਗਾ ਤੇ ਇਹ ਕਨਸਟੈਂਟਲੀ ਔਨ ਮੂਵ ਤੇ ਸੀਗਾ ਜੀ ਕਿਤੇ ਇੱਕ ਟਿਕਾਣੇ ਤੇ ਨਹੀਂ ਬੈਠਦਾ ਸੀਗਾ ਜਿੱਥੇ ਵੀ ਨਵਾਂ ਜਾਂਦਾ ਸੀ ਉੱਥੇ ਕੋਈ ਦਿਹਾੜੀ ਦਾ ਕੰਮ ਲੱਭ ਲੈਂਦਾ ਤੇ ਦੋ ਮਹੀਨੇ ਲੱਗੇ ਇਸ ਮਾਮਲੇ ਕੋ ਸੋਲਵ ਕਰਤੇ ਹੋਏ اتنا ਸਮੇਂ ਕਿ ਐਸੇ ਲੱਗਿਆ ਕਿਉਂਕਿ ਹਮਾਰੇ ਇਸੇ ਲੜਕੀ ਦੇ ਪਿਤਾ ਸੇ ਬਾਤ ਹੋਈ ਹੋਏ 12 ਫਰਵਰੀ ਨੂੰ ਟੀ ਲੜਕੀ ਜੋ ਲੈ ਗਿਆ ਥਾ ਔਰ ਕੱਲ ਪਰਸੋ ਹੀ ਮਿਲੀ ਹੈ ਜਿੱਦਾਂ ਤਾਂ ਉਹ ਮੈਂ ਦੱਸਿਆ ਜੀ ਇਹ ਬੰਦਾ ਕਨਸਟੈਂਟਲੀ ਔਨ ਮੂਵ ਸੀਗਾ ਇਹ ਬੰਦਾ ਇੱਕ ਜਗ੍ਹਾ ਤੇ ਆਪਣੀ ਵਾਰਦਾਤ ਕਰਕੇ ਜਿੱਦਾਂ ਕਿ ਇਹ ਬੰਦਾ origianlly UP ਦਾ ਹੈ ਤਾਂ ਇੱਕ ਲੜਕੀ UP ਤੋਂ ਲੈ ਕੇ ਆਇਆ ਤੇ ਉਹ ਲੜਕੀ ਜਿਹੜੀ ਆ ਉਹਨੇ ਇੱਥੇ ਜਲੰਧਰ ਆ ਕੇ ਰੱਖੀ ਹੋਈ ਸੀ ਫਿਰ ਇਹ ਇੱਕ ਇੱਥੇ ਵਾਰਦਾਤ ਕਰਕੇ ਜਿਹੜਾ ਵੇ ਥੋੜੇ ਦਿਨਾਂ ਵਾਸਤੇ ਰਾਮਾ ਮੰਡੀ ਦੇ ਵਿੱਚ ਇੱਕ ਕਮਰਾ ਲੈ ਕੇ ਜਿਹੜਾ ਵੇ ਗਾਇਬ ਹੋ ਗਿਆ ਉੱਥੇ ਵੀ ਬਹੁਤ ਥੋੜਾ ਟਾਈਮ ਲਈ ਇਹ ਰਿਹਾ ਕੋਈ ਇਹ ਸੈਲਫੋਨ ਨਹੀਂ অপারেਟ ਕਰਦਾ ਕੋਈ ਇਹ ਵੀ ਕਿਸੇ ਨਾਲ ਇਹਦੀ ਜਾਣ ਪਛਾਣ ਨਹੀਂ ਕੋਈ ਇਹਦੀ ਰਿਸ਼ਤੇਦਾਰੀ ਨਹੀਂ ਤੇ ਇਹ ਉਸ ਤੋਂ ਬਾਅਦ ਥੋੜੇ ਦਿਨ ਉੱਥੇ ਰਹਿ ਕੇ ਫਿਰ ਇਹ ਕਪੂਰਥਲੇ ਚਲਾ ਗਿਆ ਤੇ ਇਹਨੂੰ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਸੀਗੀਆਂ ਬਟ ਫਿਰ ਵੀ ਸਾਡੀ ਟੀਮ ਕਨਸਟੈਂਟਲੀ ਜਿਹੜੀ ਹੈ ਕੈਮਰਾਸ ਦੇਖਦੀ ਰਹੀ ਅਸੀਂ ਰਾਮਾ ਮੰਡੀ ਦੇ ਟੀਮ ਨਾਲ ਮਿਲ ਕੇ ਇੱਕ ਇੱਕ ਦਿਨ ਦੇ ਵਿੱਚ 40 40 50 50 ਕਿਲੋਮੀਟਰ ਦੀ ਕੈਮਰਾ ਦੀ ਬੈਕ ਟਰੈਕਿੰਗ ਕੀਤੀ ਤੇ ਉਹਨਾਂ ਨੂੰ ਫਾਲੋ ਕਰਦੇ ਕਰਦੇ ਉਹ ਟ੍ਰੇਲ ਨੂੰ ਬੈਕਵਰਡ ਲੈ ਜਾਂਦੇ ਲੈ ਜਾਂਦੇ ਅਸੀਂ ਫਾਈਨਲੀ ਇਹਨੂੰ ਨੈਪ ਕਰਨ ਚ ਕਾਮਯਾਬ ਹੋ ਗਏ ਇਹ ਕਿਹਾ ਕਿ ਇੱਕ ਕੁੜੀ ਨੂੰ ਪਹਿਲਾਂ ਲੈ ਕੇ ਆਏ ਯੂਪ ਤੋਂ ਫਿਰ ਅੰਗਰੇਜ਼ ਤਿੰਨੋਂ ਕੁੜੀਆਂ ਨੂੰ ਨਾਲ ਰੱਖਿਆ ਹੋਇਆ ਸੀ ਜਾਂ ਛੱਡ ਦਿੰਦਾ ਸੀ ਜਾਂ ਕਿੱਧਰ ਲੁਕਾ ਦਿੰਦਾ ਸੀ ਜਦੋਂ ਇਹ ਰਿਕਵਰ ਅਰੈਸਟ ਹੋਇਆ ਵੈ ਉਹ ਤਿੰਨੋਂ ਕੁੜੀਆਂ ਦੇ ਨਾਲ ਸੀ ਅੱਛੀ ਜੀ ਬਤਾ ਦਿਓ ਕਪੂਰਥਲਾ ਵਿੱਚ ਕੌਣ ਸੀ ਜਗ੍ਹਾ ਸੀ ਜਿੱਥੇ ਬਰਾਮਦ ਕੀਤਾ ਗਿਆ ਲੜਕੀਆਂ ਕੋਲ ਤੇ ਇਸੇ ਕਾਂਸੇ ਕਿੱਥੋਂ ਪੜਾ ਤਾ ਇਹ ਕਪੂਰਥਲਾ ਸਿਟੀ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਅਸਿਸਟ ਕੀਤਾ ਜੀ ਉਹਦੇ ਵਿੱਚ ਮਤਲਬ ਕਪੂਰਥਲਾ ਜਲੰਧਰ ਗੁਰੂ ਦਾ ਜੁਆਇੰਟ ਜੁਆਇੰਟ ਆਪਰੇਸ਼ਨ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਰਿਹਾ ਉਹਨਾਂ ਨੇ ਫਿਰ ਸਾਡੀ ਵੀ ਇੰਟੀਮੇਸ਼ਨ ਸਾਰੇ ਕੰਟਰੋਲ ਰੂਮਸ ਨੂੰ ਸਾਰੇ ਪੁਲਿਸ ਸਟੇਸ਼ਨਸ ਨੂੰ ਅਸੀਂ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਤੇ ਜਿੱਦਾਂ ਹੀ ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਤੇ ਉਹਨਾਂ ਨੇ ਇ ਸਿਟੀ ਸਿਟੀ ਪੁਲਿਸ ਸਟੇਸ਼ਨ ਕਪੂਰਥਲਾ ਦੇ ਏਰੀਆ ਚ ਫਲੋਸ